ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜੋ ਨਾ ਸਰਕਾਰ ਵੱਲੋਂ ਸਾਡੇ ਪਿੰਡ ਲਾਇਬਰੇਰੀ ਬਣਾਈ ਜਾ ਰਹੀ ਹੈ, ਸਾਡੀ ਆਮ ਆਦਮੀ ਪਾਰਟੀ ਵੱਲੋਂ ਲਾਇਬਰੇਰੀ ਬਣਾਈ ਜਾ ਰਹੀ ਹੈ, ਉਹਦੇ ਸੰਬੰਧ ਦੇ ਵਿੱਚ ਸਾਡੇ ਪਿੰਡ ਕਿਤਾਬਾਂ ਭੇਜੀਆਂ ਗਈਆਂ ਨੇ ਲਾਇਬਰੇਰੀ ਦੇ ਵਿੱਚ ਰੱਖਣ ਵਾਸਤੇ। ਤੁਸੀਂ ਆਪ ਦੇਖੋ ਕਿੰਨੀਆਂ ਸਾਰੀਆਂ ਕਿਤਾਬਾਂ ਨੇ। ਅਸੀਂ ਧੰਨਵਾਦ ਕਰਦੇ ਹਾਂ ਸਾਡੇ MLA ਸਾਹਿਬ ਦਾ, CM ਮਾਨ ਦਾ, ਜਿਨ੍ਹਾਂ ਨੇ ਇੰਨਾ ਨੇਕ ਉਪਰਾਲਾ ਕੀਤਾ ਤੇ ਸਾਡੀ ਪਿੰਡ ਦੇ ਵਿੱਚ ਲਾਇਬਰੇਰੀ ਦੇ ਵਿੱਚ ਕਿਤਾਬਾਂ ਭੇਜੀਆਂ। ਤੇ ਤੁਸੀਂ ਆਪ ਦੇਖੋ, ਹਰੇਕ ਤਰ੍ਹਾਂ ਦੀਆਂ ਕਿਤਾਬਾਂ ਨੇ। ਅੱਧੀ ਸੁੱਟੀ ਸਾਰੀ, ਸਿੱਖਾਂ ਦਾ ਇਤਿਹਾਸ, ਜੇ ਗੱਲ ਕਰੀਏ ਉਸ ਤੋਂ ਬਾਅਦ ਨੈਣ ਨਕਸ਼, ਬਹੁਤ ਸਾਰੀਆਂ ਕਿਤਾਬਾਂ ਨੇ। ਉਸ ਤੋਂ ਬਾਅਦ ਗੱਲ ਕਰੀਏ ਚੋਣਵੀਆਂ ਵਿਸ਼ਵ ਕਹਾਣੀਆਂ, ਚੋਣਵੀਆਂ ਰੂਸੀ ਕਹਾਣੀਆਂ ਤੇ ਬੁੱਲ੍ਹੇ ਸ਼ਾਹ ਦੀਆਂ, ਦੂਜਾ ਵਿਸ਼ਵ ਯੁੱਧ, ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਕਿ ਤੁਹਾਨੂੰ ਸਾਡੇ ਪਿੰਡ ਦੀ ਲਾਇਬਰੇਰੀ ਦੇ ਵਿੱਚੋਂ ਮਿਲਣਗੀਆਂ। ਬਹੁਤੇ ਲੋਕ ਕਹਿੰਦੇ ਨੇ ਕਿਤਾਬਾਂ ਦੀ ਕੀ ਜ਼ਰੂਰਤ ਹੈ, ਪਰ ਜੋ ਇਤਿਹਾਸ ਕਿਤਾਬਾਂ ਦੇ ਵਿੱਚ ਬੰਦ ਹੈ, ਉਹ ਸਾਨੂੰ ਮੋਬਾਈਲਾਂ ਜਾਂ ਕਿਤੋਂ ਹੋਰ ਨਹੀਂ ਮਿਲਣਾ। ਕਿਤਾਬਾਂ ਪੜ੍ਹਨ ਦੇ ਸ਼ੌਕੀਨ ਨੇ ਜੋ, ਉਹਨਾਂ ਨੂੰ ਪਤਾ ਹੈ ਵੀ ਕਿਤਾਬਾਂ ਦੇ ਵਿੱਚ ਕੀ ਹੈ। ਇਨਸਾਨ ਨੂੰ ਬਹੁਤ ਕੁਝ ਸਿਖਾਉਂਦੀਆਂ ਨੇ ਕਿਤਾਬਾਂ। ਤੇ ਤੁਸੀਂ ਦੇਖ ਰਹੇ ਹੋ, ਮੇਰੀ ਬੇਟੀ ਕਿਤਾਬਾਂ ਨੂੰ ਸਾਂਭ ਕੇ ਰੱਖ ਰਹੀ ਹੈ। ਇਹਨਾਂ ਕਿਤਾਬਾਂ ਨੂੰ ਅਸੀਂ ਸੰਭਾਲ ਕੇ ਰੱਖ ਰਹੇ ਹਾਂ। ਜਦੋਂ ਲਾਇਬਰੇਰੀ ਤਿਆਰ ਹੋ ਜੂਗੀ ਤਾਂ ਕਿਤਾਬਾਂ ਨੂੰ ਲਾਇਬਰੇਰੀ ਦੇ ਵਿੱਚ ਸ਼ਿਫਟ ਕੀਤਾ ਜਾਊਗਾ। ਤੁਸੀਂ ਸਾਡੇ ਪਿੰਡ ਕੋਟਦੁੰਨਾ ਦੀ ਲਾਇਬਰੇਰੀ ਦੇ ਵਿੱਚੋਂ ਹਰੇਕ ਤਰ੍ਹਾਂ ਦੀਆਂ ਕਿਤਾਬਾਂ, ਜਿਨ੍ਹਾਂ ਦੇ ਵਿੱਚ ਕੀ ਆ ਸਿੱਖ ਇਤਿਹਾਸ ਤੋਂ ਲੈ ਕੇ ਜੋ ਵੀ ਸਾਡੇ ਮਹਾਰਾਜਾ ਰਣਜੀਤ ਸਿੰਘ ਬਾਰੇ, ਉਹਨਾਂ ਦੇ ਜੋ ਜੰਗਾਂ ਯੁੱਧਾਂ ਜੋ ਸਾਡੇ ਇਤਿਹਾਸ ਨਾਲ ਸੰਬੰਧਿਤ ਨੇ, ਬਾਕੀ ਜੋ ਕਵੀਆਂ ਦੀਆਂ, ਜੋ ਮਹਾਨ ਕਵੀ ਹੋਏ ਨੇਗੇ, ਤੇ ਉਹਨਾਂ ਦੀਆਂ ਵੀ ਕਿਤਾਬਾਂ ਤੇ ਬਹੁਤ ਸਾਰੀਆਂ ਹਰ ਇੱਕ ਤਰ੍ਹਾਂ ਦੀਆਂ ਕਿਤਾਬਾਂ ਤੁਹਾਨੂੰ ਸਾਡੇ ਪਿੰਡ ਦੀ ਲਾਇਬਰੇਰੀ 'ਚੋਂ ਮਿਲਣਗੀਆਂ। ਅਸੀਂ ਇੱਕ ਵਾਰ ਫੇਰ ਤੋਂ ਸਾਡੇ MLA ਸਾਹਿਬ labhsinghugoke ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ CM ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਲਾਇਬਰੇਰੀਆਂ ਬਣਾਈਆਂ। ਧੰਨਵਾਦ। ਆਜਾ ਪੁੱਤ ਬਾਹਰ ਖੋਲ। ਬਾਹਰ ਹੀ ਖੋਲ ਪੁੱਤ, ਐ ਨਾ, ਐ ਨਾ, ਜਿਹੜੀਆਂ ਖਿੰਡੀਆਂ ਪਈਆਂ ਨੇ ਉਹ ਬਾਹਰ ਰੱਖ ਲਾ, ਉਹ ਆਪਾਂ ਦੇਖ ਕੇ ਲਾਵਾਂਗੇ ਕਿਹੜੀ ਖਿੰਡੀ। ਜਿਹੜੀਆਂ ਖਿੰਡੀਆਂ ਹੋਈਆਂ ਉਹ ਬਾਹਰ ਕੱਢ। ਹਾਂ, ਜਿਹੜੀਆਂ ਅੱਡ ਨੇ ਹੈਗੀਆਂ ਉਹ ਹੋਰ ਅੱਡ ਰੱਖ ਲਾ। ਸਾਰੀਆਂ ਇਕੱਠੀਆਂ ਕਰਕੇ ਆਪਾਂ ਬੰਡਲ ਬਣਾ ਕੇ ਰੱਖਾਂਗੇ। ਬਾਹਰ ਖੋਲੋ।
ਮੈਂ ਆਪ ਹੀ ਲੈ ਜੂ, ਤੂੰ ਬਾਹਰ ਖੋਲ ਪੁੱਤ। ਸਾਰੀਆਂ ਆਪਾਂ ਚਿਣ ਕੇ ਨਾ ਸਮਾਰ ਕੇ ਰੱਖਾਂਗੇ। ਲਾਇਬਰੇਰੀ ਜਦੋਂ ਚੱਲ ਪਈ ਫੇਰ ਉਸ ਤੋਂ ਬਾਅਦ ਆਪਾਂ ਉੱਥੇ ਕਰਕੇ ਆਵਾਂਗੇ। ਧਰ ਦੇ, ਧਰ ਦੇ, ਮੈਂ ਚੱਕ ਲੂੰਗਾ, ਤੂੰ ਸਮਿਆ ਦੇਂਗਾ ਸਾਰੀਆਂ। ਬੰਡਲ ਬਣੇ ਹੋਏ ਨੇ ਸਾਰੇ, ਇਹ ਮੈਂ ਆਪ ਹੀ ਰੱਖੂੰਗਾ।